ਰਾਤ ਦੋ ਪਰਿਵਾਰਾਂ ਦੇ ਜਗਰਾਉਂ ਤੋਂ ਫੋਨ ਆਏ ਆ, ਕਹਿੰਦੇ ਤੂੰ ਜ਼ਿੰਮੇਵਾਰੀ ਚੱਕ, ਸਾਡੀਆਂ ਕੁੜੀਆਂ ਬਚ ਜਾਣਗੀਆਂ, ਸਾਡੇ ਨਾਲ ਵੀ ਬਾਬੇ ਨੇ ਰੇਪ ਕੀਤਾ, ਪੁਲਿਸ ਸੁਣਦੀ ਨਹੀਂ ਕਹਿੰਦੇ। ਮੈਨੂੰ ਡਰ ਕੋਈ ਨਹੀਂ। ਅਸਲ ਦੇ ਵਿੱਚ ਗੱਲ ਇਹ ਆ, ਰੋਣਾ ਡਰ ਕਰਕੇ ਨਹੀਂ ਆ ਰਿਹਾ, ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇੱਕ ਵੀ ਜਥੇਬੰਦੀ, ਅਕਾਲ ਤਖਤ ਸਾਹਿਬ ਦਾ ਮੁਖੀ ਜਥੇਦਾਰ, ਐਸਜੀਪੀਸੀ ਦੇ ਪ੍ਰਧਾਨ, ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਂਹ ਨਹੀਂ ਫੜੀ। ਸਾਨੂੰ ਵੀਹ ਦਿਨ ਹੋ ਗਏ ਚੱਜ ਨਾਲ ਸੁੱਤਿਆਂ ਨੂੰ। ਬਾਬਾ ਕੁੱਟਿਆ ਤੇ ਕੁੱਟਿਆ ਤੇ ਕੁੱਟਿਆ, ਤੇ ਪੁਲਿਸ ਵਾਹ ਲਾ ਲਵੇ ਜੇ ਬਾਬਾ ਬਾਹਰ ਆਉਂਦਾ ਤੈਨੂੰ ਅਸੀਂ ਗੱਡੀ ਚਾੜਾਂਗੇ। ਸਾਰਾ ਕੁਝ ਦਿੱਤਾ, ਬਾਰਾਂ ਕੰਪਲੇਂਟਾਂ ਦਿੱਤੀਆਂ, ਬਾਰਾਂ ਪਿੰਡਾਂ ਨੇ ਐਸਜੀਪੀਸੀ ਸਮੇਤ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਰੇਪ ਹੋਇਆ, ਸਾਬਤ ਕਰ ਦਿੱਤਾ, ਬਾਬੇ ਤੇ ਦੋ ਸੌ ਪਚਾਨਵੇਂ ਧਾਰਾ ਲਾ ਕੇ ਪਰਚਾ ਦਰਜ ਕਰੋ। ਅਗਲੇ ਦਿਨ ਸਾਨੂੰ ਆਉਂਦਾ ਤੁਹਾਡੇ ਦੇ ਉੱਤੇ ਨਸ਼ੇ ਦੀਆਂ ਗੋਲੀਆਂ ਪਾ ਦਾਂਗੇ। ਜਸਜੋਤ ਡੀਐਸਪੀ, ਡਰ ਕਿਸੇ ਦਾ ਨਹੀਂ ਬਾਈ। ਰੌਲਾ ਹੁਣ ਮੱਥਾ ਸਰਕਾਰ ਨਾਲ ਤੇ ਪ੍ਰਸ਼ਾਸਨ ਨਾਲ ਲੱਗ ਗਿਆ, ਡਰ ਕਿਸੇ ਦਾ ਨਹੀਂ। ਇੰਨਾ ਕੁ ਉਹਨਾਂ ਨੇ ਮਜਬੂਰ ਕਰਤਾ ਵੀ ਇੱਕ ਆਮ ਬੰਦਾ ਇਹ ਸੋਚਦਾ ਵੀ ਮੈਂ ਮਰ ਜਾਵਾਂ, ਮੈਨੂੰ ਡੀਐਸਪੀ ਨੇ ਇੰਨਾ ਮਜ਼ਬੂਤ ਕਰ ਮਜਬੂਰ ਕਰਤਾ ਮਰਨ ਲਈ ਵੀ ਤੇਰੇ ਤੇ ਪਰਚੇ ਕਰਾਂਗੇ। ਮੇਰੇ ਪਿਓ ਦਾ ਕਹਿਣਾ, ਪੁੱਤ ਠੀਕ ਆ, ਮੌਤ ਕਨਫਰਮ ਆ ਵੀ ਹਰੇਕ ਨੂੰ ਆਉਣੀ ਆ, ਇੱਥੇ ਜੀਵਤ ਕੋਈ ਨਹੀਂ, ਪਰ ਜੇ ਤੈਨੂੰ ਲੱਗਦਾ ਤੈਨੂੰ ਕੋਈ ਪਰੇਸ਼ਾਨ ਕਰਦਾ ਤੇ ਸਾਰੇ ਨਾਲ ਹੀ ਲੈ ਕੇ ਜਾਈ। ਤੇ ਮੈਂ ਇਹ ਮੈਂ ਮਿਥਿਆ ਹੋਇਆ ਅਰਦਾਸ ਕੀਤੀ ਮਹਾਰਾਜ ਅੱਗੇ ਵੀ ਜੱਦੇ ਮੈਨੂੰ ਪਤਾ ਲੱਗ ਗਿਆ ਵੀ ਮੇਰੇ ਤੇ ਚੜ੍ਹਾਈ ਕੀਤੀ ਆ ਪੁਲਿਸ ਨੇ, ਬੁੱਤ ਤੋੜੇ ਅੰਮ੍ਰਿਤਸਰ ਸਾਹਿਬ ਮੈਂ ਪੇਸ਼ ਹੋਇਆ, ਪ੍ਰੋਡਿਊਸਰ ਕੁੱਟਿਆ ਮੈਂ ਪੇਸ਼ ਹੋਇਆ, ਬਲਾਤਕਾਰ ਕੇਸ 'ਚ ਦਿੱਲੀ ਗਿਆ ਮੈਂ ਪੇਸ਼ ਹੋਇਆ, ਕਰਨਾਟਕਾ 'ਚ ਮੁਸਲਮਾਨ ਕੁੜੀ ਦਾ ਰੇਪ ਹੋਇਆ ਮੈਂ ਪੇਸ਼ ਹੋਇਆ, ਕਲਕੱਤੇ ਦੇ ਵਿੱਚ ਹੁਣ ਹਜੇ ਕੇਸ ਚੱਲ ਰਿਹਾ, ਲੜਕੀ ਦਾ ਰੇਪ ਹੋਇਆ, ਮਰਡਰ ਹੋਇਆ, ਮੈਂ ਉੱਥੇ ਜਾ ਕੇ ਪੇਸ਼ ਹੋਇਆ। ਤੇ ਆਹ ਮੈਂ ਘਟ ਗਿਆ ਪਰਚੇ ਦੇ ਵਿੱਚ ਕਿਵੇਂ ਭਗੌੜਾ ਹੋ ਜਾਊਗਾ? ਡੀਐਸਪੀ ਸਾਬਤ ਕਰੇ ਮੈਂ ਗਲਤ ਆ। ਜੇ ਡੀਐਸਪੀ ਬਿਨਾਂ ਪ੍ਰੂਫ ਤੋਂ ਮੇਰੇ ਤੇ ਚੜ੍ਹਾਈ ਕਰੂਗਾ, ਮੈਂ ਤਾਂ ਮਰਨਾ ਹੀ ਮਰਨਾ, ਮੈਂ ਕੋਈ ਨਹੀਂ ਛੱਡਣਾ, ਕਿਉਂਕਿ ਗੱਲ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੋਏ ਰੇਪ ਦੀ ਆ। ਸਾਡੇ ਦੇ ਕੋਲੇ ਪੰਜ ਰਿਕਾਰਡਿੰਗਾਂ ਨੇ, ਪੰਜਾਂ ਦੇ ਵਿੱਚ ਜਸਜੋਤ ਦੇ ਸੁਨੇਹੇ ਆਏ ਆ। ਜਸਜੋਤ ਨੇ ਸਾਨੂੰ ਡਾਇਰੈਕਟ ਨਹੀਂ ਕਿਹਾ, ਉਹ ਇੱਕ ਡੀਐਸਪੀ, ਉਹਨੂੰ ਪਤਾ ਵੀ ਉਹ ਬਹੁਤ ਗਾਂਹ ਲੰਘੀ ਹੋਈ ਚੀਜ਼ ਆ। ਅੱਧਾ ਕਿਲੋ ਸੋਨਾ ਤੇ ਦਸ ਲੱਖ ਰੁਪਏ ਦੀ ਮੰਗ ਕਰ ਰਹੇ ਆ ਮੇਰੇ ਤੋਂ ਡੀਐਸਪੀ, ਰੋਜ਼ ਮੈਨੂੰ ਕਹਿੰਦਾ। ਅੱਜ ਇਸ ਕਾਨਫਰੰਸ ਨੂੰ ਰੋਕਣ ਵਾਸਤੇ ਤਿੰਨ ਫੋਨ ਆਏ ਆ, ਜਿਵੇਂ ਕਹੇਗਾ ਕਰ ਲਾਂਗੇ, ਜੇ ਤੈਨੂੰ ਡੇਰੇ ਤੇ ਕਬਜ਼ਾ ਵੀ ਚਾਹੀਦਾ ਕਬਜ਼ਾ ਵੀ ਦਵਾ ਦਾਂਗੇ, ਪਰ ਕਾਨਫਰੰਸ ਨਾ ਕਰੀ।
ਅੰਮ੍ਰਿਤਪਾਲ ਸਿੰਘ ਜੀ, ਜ਼ੀਰੋ ਐਫ ਆਈ ਆਰ ਹੋ ਜਾਂਦੇ ਕਿਸੇ ਵੀ ਥਾਣੇ 'ਚ, ਜੋ ਡੀਐਸਪੀ ਆਪਣੇ ਥਾਣੇ 'ਚ ਨਹੀਂ ਕਰਦਾ, ਤੁਸੀਂ ਚੰਡੀਗੜ੍ਹ ਵੀ ਕਰਵਾ ਸਕਦੇ ਹੋ, ਕਿਤੇ ਹੋਰ ਵੀ ਕਰਵਾ ਸਕਦੇ ਹੋ।
ਬਾਈ ਜੀ, ਜਦੋਂ ਮਗਰ ਲੱਗੇ ਹੋ ਨਾ ਸਾਰੇ, ਕਿਤੇ ਨਹੀਂ ਪਹੁੰਚਣ ਦਿੰਦੇਗੇ।
ਜਦੋਂ ਲੜਕੀ ਤੇ ਲੜਕੀ ਦਾ ਪਰਿਵਾਰ ਕਹਿ ਰਿਹਾ ਓਏ ਆ ਸਾਡੀ ਕੁੜੀ ਖੜੀ ਪੰਜਾਂ ਸਾਲਾਂ ਦੀ, ਸਾਧ ਨੇ ਬਲਾਤਕਾਰ ਕੀਤਾ, ਤੇ ਐਸਐਸਪੀ, ਡੀਐਸਪੀ, ਐਸਐਚਓ ਇਹ ਕਹਿ ਦਵੇ ਥਾਣੇ ਚੋਂ ਬਾਹਰ ਨਿਕਲ ਜਾਓ, ਅਸੀਂ ਤੁਹਾਡੀ ਸੁਣਵਾਈ ਨਹੀਂ ਕਰਨੀ, ਹੋਰ ਕਿੱਥੇ ਜਾਵਾਂਗੇ ਬਾਈ?
ਨਹੀਂ, ਕਿਸੇ ਵੀ ਥਾਣੇ 'ਚ ਦੇਖਦੇ, ਜਿਵੇਂ ਚੰਡੀਗੜ੍ਹ ਤੁਸੀਂ ਐਂ ਕਰਾ ਸਕਦੇ ਹੋ, ਮਨਾ ਨਹੀਂ ਕਰ ਸਕਦੇ।
ਨਹੀਂ, ਕੋਈ ਨਹੀਂ ਕਰਦਾ ਬਾਈ, ਉਹਨੂੰ ਕਹਿੰਦੇ ਬਕੂਆ ਹੈ ਨਹੀਂਗਾ।
ਤੇ ਤੇ ਬਾਬਾ ਜੀ, ਤੁਹਾਡਾ ਰਾਬਤਾ ਪੰਜਾਬ ਦੇ ਡੀਜੀਪੀ ਨਾਲ ਹੋਇਆ ਇਸ ਚੀਜ਼ ਨੂੰ ਲੈ ਕੇ?
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਆ। ਅਸੀਂ ਇਹਨਾਂ ਪ੍ਰਸ਼ਾਸਨਾਂ, ਇਹਨਾਂ ਕਾਨੂੰਨਾਂ ਤੋਂ ਪਰੇ ਹੋ ਕੇ ਚੱਲਦੇ ਆ। ਅਸੀਂ ਕਿਸੇ ਦਾ ਭਲਾ ਤਾਂ ਕਰ ਸਕਦੇ, ਕਿਸੇ ਦਾ ਨੁਕਸਾਨ ਨਹੀਂ ਕਰਾਂਗੇ। ਇੱਕ ਕੁੜੀ ਆਪਦੇ ਮੂੰਹੋਂ ਕਹਿ ਰਹੀ ਆ ਮੌਕੇ ਦੇ ਅਫਸਰਾਂ ਨੂੰ ਵੀ ਮੇਰਾ ਰੇਪ ਹੋਇਆ, ਤੇ ਇੱਕ ਸਿੰਘ ਦੁਬਾਰਾ ਉਹਨੂੰ ਚੱਕ ਚੱਕ ਕੇ ਨਹੀਂ ਤੁਰੂਗਾ ਹੋਰ ਦਰਵਾਜ਼ਿਆਂ ਦੇ ਉੱਤੇ ਵੀ ਸਾਡੀ ਕੁੜੀ ਦੇ ਬਿਆਨ ਲੈਣ।
ਨਹੀਂ, ਐਵੀਡੈਂਸ ਤੁਹਾਡੇ ਕੋਲ ਸਾਰੇ ਕੁਝ ਹੈ, ਵਿਦ ਐਵੀਡੈਂਸ ਤੁਸੀਂ ਡੀਜੀਪੀ ਪੰਜਾਬ ਨੂੰ ਮਿਲ ਸਕਦੇ, ਐਵੀਡੈਂਸ ਦੇ ਕੇ ਮਿਲ।
ਇੰਨਾ ਸਮਾਂ ਹੀ ਨਹੀਂ ਦਿੰਦੇ ਬਾਈ ਜੀ। ਉਹਨਾਂ ਨੇ ਜਿਹੜੀ ਕੁੜੀ ਨੇ ਬਿਆਨ ਤੇ ਪਰਚਾ ਦਰਜ ਹੋਇਆ ਉਹ ਮਿਸਿੰਗ ਆ, ਪੁਲਿਸ ਜਗਰਾਉਂ ਦੀ ਦੱਸੇ ਕਿੱਥੇ ਆ। ਜੇ ਉਹ ਕਹਿੰਦੀ ਅੰਮ੍ਰਿਤਪਾਲ ਨੇ ਕਿਡਨੈਪ ਕੀਤਾ ਸੀ ਮੈਨੂੰ, ਤੇ ਮੇਰੇ ਤੋਂ ਵੀਡੀਓ ਲੈ ਲਓ ਸਾਰੀਆਂ।
ਮਹਿਰੋਂ ਸਾਹਿਬ, ਪਹਿਲਾਂ ਤੁਸੀਂ ਪ੍ਰੈਸ ਕਾਨਫਰੰਸ ਜਾਂ ਮੀਡੀਆ ਜਾਂ ਕਿਸੇ ਹੋਰ ਨੂੰ ਨਾਲ ਲੈ ਕੇ ਕਿਉਂ ਨਹੀਂ ਚੱਲੇ? ਤੁਸੀਂ ਆਪ ਹੀ ਖੁਦ ਤੁਰ ਗਏ। ਤੁਸੀਂ ਖੁਦ ਹੀ ਸੋਸ਼ਲ ਮੀਡੀਆ ਦੇ ਉੱਤੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਕਲਿੱਪਿੰਗ ਜਿਹੜੀਆਂ ਨੇ ਸ਼ੇਅਰ ਕਰ ਰਹੇ ਸੀਗੇ।
ਜਗਰਾਉਂ ਦੇ ਵਿੱਚ ਮੀਡੀਆ ਗਿਆ ਸੀ, ਜਗਰਾਉਂ ਦੇ ਵਿੱਚ ਮੀਡੀਆ ਗਿਆ ਸੀ।
ਪਹਿਲਾਂ ਕਿਉਂ ਨਹੀਂ ਨਾਲ?
ਨਾਲੇ ਬਾਈ ਜੀ ਉਹ ਇੱਕ ਨਿੱਜੀ ਕਿਸੇ ਫੈਮਿਲੀ ਦਾ ਮਸਲਾ ਨਹੀਂ ਸੀ। ਉਹ ਜੇ ਆਪਾਂ ਦੋਵੇਂ ਭਰਾ ਵਾਂ ਸਕੇ, ਠੀਕ ਆ, ਆਪਣੀ ਇੱਕ ਸਕੀ ਭੈਣ ਤੇ ਸਕਾ ਪਿਓ ਘਰੇ ਆ, ਬਗਾਨਾ ਬੰਦਾ ਘਰੇ ਆ ਕੇ ਸਾਡੇ ਪਿਓ ਨੂੰ ਬੰਨ ਕੇ ਸਾਡੀ ਭੈਣ ਦਾ ਰੇਪ ਕਰੇ, ਤੁਸੀਂ ਮੀਡੀਆ ਡੀਕੋਗੇ?
ਤੁਸੀਂ ਕਿਉਂਕਿ ਸੈਂਸਿਟਿਵ ਸੀਗਾ ਮੁੱਦਾ, ਤੁਸੀਂ ਕਿਸੇ ਨੂੰ ਤਾਂ ਮੋਹਤਬਾਰ ਨੂੰ, ਕਿਉਂਕਿ ਐਸਜੀਪੀਸੀ ਦੇ ਪ੍ਰਚਾਰਕਾਂ ਨੂੰ ਲੈ ਕੇ ਜਾ ਸਕਦੇ ਸੀਗੇ, ਐਸਜੀਪੀਸੀ ਦੇ ਪ੍ਰਚਾਰਕ ਲੈ ਕੇ ਜਾ।
ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਆ, ਅਸੀਂ ਮੰਨਿਆ ਉੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ। ਸਾਡੇ ਪਿਓ ਦੀ ਬੇਅਦਬੀ ਹੋ ਰਹੀ ਆ, ਸਾਡੀਆਂ ਪੰਜਾਬ ਦੀਆਂ ਧੀਆਂ ਦੀ ਬੇਪਤੀ ਹੋ ਰਹੀ ਆ, ਤੇ ਅਸੀਂ ਕਿਵੇਂ ਜਰ ਲੈਂਦੇ? ਅਸੀਂ ਮੀਡੀਆ ਇਕੱਠਾ ਕਰਦੇ। ਮੈਂ ਇਹ ਗੱਲ ਅੱਗੇ ਵੀ ਕਹੀ ਸੀ, ਜੇ ਗੱਲਬਾਤ ਇਹ ਕੁੜੀ ਕੱਲੀ ਪੁਲਿਸ ਕੋਲੇ ਲੈ ਕੇ ਆਂਦੀ, ਪੁਲਿਸ ਨੇ ਬਾਬੇ ਤੇ ਪਰਚਾ ਨਹੀਂ ਕਰਨਾ ਸੀ। ਹੋ ਸਕਦਾ ਪੁਲਿਸ ਪਰਚੇ ਦੇ ਵਿੱਚੋਂ ਬਾਬੇ ਨੂੰ ਬਾਹਰ ਕੱਢੇ ਤੇ ਪੰਜਾਂ ਦਿਨਾਂ ਦੇ ਵਿੱਚ
ਬਾਬੇ ਨੂੰ ਕਿਉਂ ਪ੍ਰੋਟੈਕਸ਼ਨ ਦਿੱਤੀ ਜਾ ਰਹੀ ਹੈ ਪੁਲਿਸ ਵੱਲੋਂ? ਤੁਸੀਂ ਕਹਿੰਦੇ ਹੋ ਵਾਰ-ਵਾਰ
ਕੁਲਵੰਤ ਸਿੰਘ ਸਹੋਤੇ ਨੂੰ ਪੁਲਿਸ ਚੱਕੇ, ਸਿੱਧੀ ਜੀ ਗੱਲ ਆ। ਤੇ ਡੀਐਸਪੀ ਜਸਜੋਤ ਸਿੰਘ ਦੀ ਪੁੱਛਗਿੱਛ ਕੀਤੀ ਜਾਵੇ, ਸਾਡੇ ਕੋਲੇ ਰਿਕਾਰਡਿੰਗ ਆ, ਅਸੀਂ ਉਹ ਹੁਣ ਚਲਾ ਦਿੰਨੇ ਆ। ਬੰਦਾ ਵੈਰੀਫਾਈ ਕਰਨ ਕੌਣ ਆ ਸਾਨੂੰ ਨਹੀਂ ਪਤਾ।
ਕੋਈ ਪੋਲੀਟੀਕਲ ਪ੍ਰੈਸ਼ਰ ਹੈ ਤੁਹਾਨੂੰ ਲੱਗਦਾ ਕੋਈ ਪੋਲੀਟੀਕਲ?
ਉਹਨੇ ਸਾਨੂੰ ਇਹ ਕਿਹਾ ਵੀ ਸਤਾਈ ਲੱਖ ਰੁਪਇਆ ਦਿੱਤਾ, ਸੱਤ ਲੱਖ 'ਚ ਕੁੜੀ ਨਾਲ ਗੱਲ ਹੋਈ ਆ, ਢਾਈ ਲੱਖ ਉਹਨੂੰ ਦੇਤਾ, ਬਾਕੀ ਸਾਢੇ ਚਾਰ ਰਹਿੰਦਾ, ਵੀਹ ਲੱਖ ਜਸਜੋਤ ਲੈ ਗਿਆ ਤੇ ਅੱਧਾ ਕਿਲੋ ਸੋਨਾ ਠਾਠ ਤੇ ਹਜੇ ਪਿਆ ਹੋਇਆ, ਉਹ ਇਹਨਾਂ ਨੇ ਚੱਕਣਾ ਵਾ, ਪਰ ਤੈਨੂੰ ਇਹਨਾਂ ਘੜੀਸਣਾ ਹੀ ਘੜੀਸਣਾ। ਜੇ ਉਹ ਰਿਕਾਰਡਿੰਗ ਤੁਹਾਨੂੰ ਮੈਂ ਦਊਂਗਾ ਤੇ ਉਹ ਤੁਸੀਂ ਚਲਾ ਦਿਓ, ਸਾਨੂੰ ਕੋਈ ਪਰਵਾਹ ਨਹੀਂ ਕਿਸੇ।
ਸੁਣਾਈ ਦੋ ਨਾ, ਰਿਕਾਰਡਿੰਗ ਸੁਣਾਓ, ਪਤਾ ਚੱਲੇ।
ਬਿਲਕੁਲ। ਇੱਕ ਸਵਾਲ ਹੋਰ ਹੈ ਬਾਬਾ ਜੀ, ਤੁਸੀਂ ਕਹਿ ਰਹੇ ਜਦ ਤੁਹਾਡੇ ਪੁਲਿਸ ਨੇ ਕਿਹਾ ਤੁਹਾਡੇ ਕਿਡਨੈਪਿੰਗ ਦਾ ਪਰਚਾ ਪੈਣਾ, ਤੁਸੀਂ ਡੀਵੀਆਰ ਵਗੈਰਾ ਜਿਹੜੀ ਉੱਥੋਂ ਚੱਕੀ ਸੀ ਆਪਣੇ ਕੰਟਰੋਲ 'ਚ, ਉਹ ਨਹਿਰ 'ਚ ਕਿਉਂ ਸੁੱਟਤੀ ਫਿਰ? ਤੁਹਾਨੂੰ ਨਹੀਂ ਲੱਗਿਆ ਵੀ ਸਾਰੀ ਗੱਲਬਾਤ ਹੋਈ ਹੈ, ਡੀਵੀਆਰ ਹੋਣੀ ਚਾਹੀਦੀ ਹੈ, ਤੁਹਾਨੂੰ ਐਵੀਡੈਂਸ ਹੈ ਉਹ?
ਜਦੋਂ ਸਾਡੇ ਦੁਸ਼ਮਣ ਹੀ ਹੋ ਗਏ, ਜਦੋਂ ਉਹਨਾਂ ਨੂੰ ਕੁੜੀ ਨੇ ਕਹਿਤਾ ਰੇਪ ਹੋਇਆ, ਉਹਨਾਂ ਨੂੰ ਵੀਡੀਓ ਦੇ ਦਿੱਤੀਆਂ, ਤੇ ਫਿਰ ਸਾਡੇ ਤੇ ਪਹਿਲਾਂ ਡੀਵੀਆਰ ਲੈ ਲੈਂਦੇ, ਅਸੀਂ ਦੇਣ ਹੀ ਚੱਲੇ ਸੀ। ਸਾਨੂੰ ਕਹਿੰਦੇ ਤੁਹਾਡੇ ਤੇ ਕਿਡਨੈਪਿੰਗ ਦਾ ਪਰਚਾ ਪਾਉਣਾ ਤੇ ਲੁੱਟ ਖੋਹ ਦਾ ਪਰਚਾ ਪਾਉਣਾ, ਅਸੀਂ ਪੁਲਿਸ ਦੇ ਮੱਥੇ ਕਿਵੇਂ ਲੱਗ ਜਾਂਦੇ?
ਆ ਆ ਮੈਂ ਰਿਕਾਰਡਿੰਗ ਸੁਣਾ ਦਿੰਦਾ, ਚਾਰ ਮਿੰਟਾਂ ਦੀ ਲਾ ਦਿਓ ਵਿੱਚ।
ਹਾਂਜੀ, ਦੱਸੋ।
ਮੇਰਾ ਨਾਂ ਨਹੀਂ ਹੋਣਾ ਚਾਹੀਦਾ ਵਿੱਚ।
ਨਹੀਂ ਨਹੀਂ, ਤੁਸੀਂ ਕੌਣ?
ਮੈਂ ਲੇਬਰ ਯੂਨੀਅਨ ਦਾ ਪ੍ਰਧਾਨ ਗੱਲ ਕਰ ਰਿਹਾ ਜਗਰਾਉਂ ਤੋਂ।
ਓਕੇ।
ਤੇ ਤੁਹਾਡੇ ਖਿਲਾਫ ਕੁੜੀ ਨੇ ਬਿਆਨ ਦੇ ਦਿੱਤੇ ਆ।
ਓਕੇ।
ਤੁਹਾਡੇ ਬਰਖਲਾਫ।
ਓਕੇ।
ਕੱਲ ਦਿੱਤੇ ਆ, ਪਰਸੋਂ ਦਿੱਤੇ ਕੋਰਟ ਦੇ ਵਿੱਚ।
ਹਾਂ।
ਸ਼ੁੱਕਰਵਾਰ।
ਹਾਂਜੀ।
ਹੈਲੋ।
ਹਾਂਜੀ ਹਾਂਜੀ।
ਹਾਂਜੀ, ਤੇ ਇਹਦੇ ਵਿੱਚ ਜਿਹੜਾ ਮੇਨ ਬੰਦਾ ਵਾ ਉਹ ਹੈਗਾ ਵਾ ਕੁਲਵੰਤ ਸਿੰਘ ਸੋਤਾ।
ਓਕੇ।
ਹਾਂਜੀ, ਤੁਸੀਂ ਮੈਨੂੰ ਕਿੱਥੇ ਮਿਲ ਸਕਦੇ? ਮੈਂ ਲੁਧਿਆਣੇ ਹੁੰਦਾ ਵਾ।
ਹਾਂ।
ਮੈਂ ਤੁਹਾਨੂੰ ਸਾਰੀ ਗੱਲਬਾਤ ਬਾਕੀ ਬਹਿ ਕੇ ਦੱਸਦਾ ਤੁਹਾਨੂੰ।
ਨਹੀਂ, ਮੈਂ ਤਾਂ ਥੋੜਾ ਬਾਹਰ ਹੀ ਸੀਗਾ, ਇੱਧਰ ਹਰਿਆਣੇ ਵੱਲ ਹੀ ਆਇਆ ਹੋਇਆ ਸੀਗਾ।
ਓਕੇ, ਹਰਿਆਣਾ ਵਾਲੀ ਸਾਈਡੋਂ।
ਹਾਂ।
ਓਕੇ, ਜਾਣੀ ਮੇਰਾ ਵੀ ਨਾਂ ਤੇ ਜਾਂ ਕਿ ਉੱਥਾਂ ਮੇਰਾ ਕੋਈ ਵੀਰ ਬਣਿਆ ਜਾਵੇ, ਕਿਉਂਕਿ ਮੈਂ ਉਹਨਾਂ ਬੰਦਿਆਂ 'ਚ ਬਹਿੰਦਾ ਉੱਠਦਾ ਵਾਂ, ਆਪਾਂ ਹੈਗੇ ਆ ਤੁਹਾਡੇ ਸਾਥੀ।
ਨਹੀਂ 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 ਬਈ, ਆਪਾਂ ਤਾਂ ਕਾਹਨੂੰ ਲੈਣਾ ਨਾ।
ਹਾਂਜੀ, ਮੇਰਾ ਵੀ ਉਹਨਾਂ ਕੋਲ ਨਾਂ ਜਾਂ ਵੇਰਵਾ, ਮੁੜ ਕੇ ਉਹਨਾਂ ਉਹਨਾਂ ਨੇ ਮੇਰੇ ਕੋਲ ਕੋਈ ਗੱਲ ਕੋਈ ਗੱਲ ਨਹੀਂ ਕਰਨੀ ਉਹਨਾਂ ਨੇ ਕੋਈ।
ਨਹੀਂ ਨਹੀਂ, ਫੇਰ ਵੀ ਕੀ ਕਹਿੰਦੇ ਆ?
ਕੁੜੀ ਨੇ ਸੱਤ ਸੱਤ ਲੱਖ 'ਚ ਵਿਕੀ ਕੁੜੀ ਉਹ ਜਿਹੜੀ ਪਹਿਲਾਂ ਤੁਹਾਡੇ ਕੋਲ ਕੁੜੀ ਆਈ ਨਾ।
ਹਾਂ।
ਹਾਂ ਹਾਂ।
ਓਕੇ। ਤੇ ਕਿਵੇਂ?
ਹਾਂਜੀ, ਢਾਈ ਲੱਖ ਰੁਪਈਆ ਉਹਨਾਂ ਨੇ, ਢਾਈ ਲੱਖ ਰੁਪਈਆ ਦੇ ਢਾਈ ਲੱਖ ਰੁਪਈਆ ਇਹਨਾਂ ਨੇ ਦੇਤਾ ਕੁੜੀ ਨੂੰ।
ਓਕੇ।
ਹਾਂ, ਕੁੜੀ ਨੇ ਤੁਹਾਡੇ ਬਰਖਲਾਫ ਬਿਆਨ ਦਿੱਤੇ ਆ ਵੀ ਸਾਥੋਂ ਬੰਦੂਕ ਦੀ ਨੋਕ ਤੇ ਬਾਬੇ ਕੋਲੋਂ ਤੇ ਮੇਰੇ ਕੋਲੋਂ ਇਹਨਾਂ ਨੇ ਇਹ ਕੰਮ ਕਰਾਇਆ ਵਾ।
ਹਾਂ। ਓਕੇ।
ਹਾਂਜੀ।
ਚਲੋ ਕੋਈ ਨਾ, ਕਾਰਵਾਈ ਕਰਾਉਣ ਨੂੰ ਫਿਰਦੇ ਹੋਣਗੇ।
ਹਾਂ, ਤੁਹਾਡੇ ਤੇ ਜਾਣੀ ਉਹਨਾਂ ਨੇ ਕਾਰਵਾਈ ਕਰਾਤੀ ਆ ਤੇ ਜਿਹੜਾ ਮੇਨ ਉਹ ਬੰਦਾ ਵਿੱਚ ਡੀਐਸਪੀ ਡੀਐਸਪੀ ਚਾਸੀ ਉਹਦਾ।
ਹਾਂ।
ਹਾਂ, ਸਾਰੀ ਗੇਮ ਉਹਦੀ ਆ ਤੇ ਕੁਲਵੰਤ ਸਿੰਘ ਸੋਤਾ ਵਾ ਵਿੱਚ ਮੇਨ ਮੁੰਡਾ ਬਾਬੇ ਦਾ ਨਜ਼ਦੀਕੀ।
ਤੇ ਇਹਨੇ ਡੀਐਸਪੀ ਨੇ ਕਿੰਨੇ ਪੈਸੇ ਲਏ ਹੋਣਗੇ?
ਡੀਐਸਪੀ ਨੇ ਵੀਹ ਲੱਖ ਰੁਪਈਆ ਲਿਆ।
ਬਾਬੇ ਤੋਂ?
ਹਾਂ, ਅੱਧਾ ਕਿਲੋ ਸੋਨਾ ਬੜਾ ਬਾਬੇ ਦਾ ਪਿਆ ਵਾ, ਅੱਧਾ ਕਿਲੋ ਸੋਨਾ ਲਿਆ ਉਹਨਾਂ ਨੇ।
ਨਹੀਂ, ਬਾਬੇ ਤੋਂ ਸੋਨਾ ਉਹਨਾਂ ਨੇ ਲੈ ਲਿਆ ਅੱਧਾ ਕਿਲੋ?
ਅੱਧਾ ਕਿਲੋ ਸੋਨਾ ਦਾ ਪਿਆ ਵਾ ਉੱਥੇ ਠਾਠ ਦੀ ਪਿਆ ਵਾ।
ਓਕੇ।
ਹਾਂ, ਜਾਣੀ ਡੀਐਸਪੀ ਜੱਜ ਉਹਦੀ ਉਹ- ਉਹਦੇ ਤੇ ਅੱਖਾਂ ਤੇ ਵੀਹ ਲੱਖ ਚ ਹੋਇਆ ਸਾਰਾ ਕੰਮ ਇਹ।
ਓਕੇ।
ਇਹ ਕੌਣ ਆ ਕੁਲਵੰਤ ਸਿੰਘ ਸੋਤਾ?
ਕੁਲਵੰਤ ਸਿੰਘ ਸਹੋਤਾ ਦਾ ਮਿੱਤਰ ਆ।
ਤੁਹਾਡਾ?
ਨਹੀਂ ਨਹੀਂ।
ਕੁਲਵੰਤ ਸਿੰਘ ਸਹੋਤਾ ਦਾ ਹੀ ਮਿੱਤਰ ਆ। ਜਦੋਂ ਕੁਲਵੰਤ ਸਿੰਘ ਸਹੋਤਾ ਕਿਸੇ ਨਾਲ ਗੱਲ ਕਰਨ ਜਾਂਦਾ ਜਾਂ ਕੋਈ ਡੀਲ ਹੁੰਦੀ, ਉਹਦੇ ਨਾਲ ਇਹ ਜਾਂਦਾ।